ਸਾਹਮਣੇ ਮੋਨੂ ਭਾਜੀ, ਕਾਫੀ ਕਾਫੀ ਜਿਹੜੀਆਂ ਗੱਲਾਂ ਰੇਸ, ਪਰ ਸਾਹਮਣੇ ਮੋੜ ਲਿਆ ਬਾਈ। ਇਸੇ ਪਿੰਡ ਦਾ ਟਰੈਕਟਰ, ਮਾਰੋ ਤਾੜੀ ਇੱਕ ਵਾਰੀ, ਮਾਰੋ ਮਾਰੋ ਤਾੜੀ। ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਪ੍ਰਦਰਸ਼ਨ ਵਧੀਆ ਖਿੱਚੀ ਜਾਂਦਾ ਸੋਨਾਲੀਕਾ, ਸੋਨਾਲੀਕਾ ਉਹ ਪਟਾਵਾਰ ਕਰਦਾ ਮੁੰਡਾ, ਇਹ ਜੱਟ ਮੌਜਾਂ ਕਰਦਾ ਏ। ਔਰ ਸੋਨਾਲੀਕਾ ਨੇ ਮਾਣ ਵਧਾਇਆ ਆਹ ਟੋਟਲ ਮੇਲੇ ਤੇ, ਸੋਨਾਲੀਕਾ ਨੇ ਮਾਣ ਵਧਾਇਆ ਆਹ ਟੋਟਲ ਮੇਲੇ ਤੇ। ਭੁੱਲਰ ਲਾਲ ਵਾਲੇ ਨੂੰ ਗੋਰਾ ਯਾਦ ਕਰੀ ਜਾ ਰਿਹਾ, ਪਰ ਦੂਜੇ ਪਾਸੇ ਕਾਕਾ ਖੱਬਲ ਪੱਟ। ਖਿੱਚੋ ਗੱਭਰੂਆ, ਖਿੱਚੋ ਖਿੱਚੋ, ਐਨ ਹੌਸਲਾ ਬਣਾ ਕੇ ਰੱਖਿਓ ਤੁਸੀਂ, ਹੌਸਲਾ ਬਣਾ ਕੇ ਰੱਖਿਓ। ਬਾਰੀ ਦਾ ਵਧੀਆ ਪ੍ਰਦਰਸ਼ਨ ਚੱਲ ਰਿਹਾ। ਤੁਹਾਡੇ ਪਿੰਡ ਦਾ ਟਰੈਕਟਰ ਦਰਸ਼ਕ ਵੀਰੋ, ਤੁਹਾਡੇ ਏਰੀਏ ਦਾ ਟਰੈਕਟਰ ਆ, ਉਹ ਸਿਰੇ ਤੋਂ ਮੋੜ ਕੇ ਅੱਗੇ ਆਇਆ। ਲਓ ਗੱਲਾਂ ਵੱਖਰੀਆਂ, ਓਏ ਬੱਲੇ ਬੱਲੇ ਬੱਲੇ, ਖਿੱਚੋ ਓਏ ਗੱਭਰੂਆ। ਓਏ ਇੱਟ ਠੀਕ ਕਰੋ ਜੀ, ਲੱਕੀ ਜੀ ਇੱਟ ਫੇਰ ਮੋੜ ਲਿਆ। ਔਰ ਸੋਨਾਲੀਕਾ ਦਾ ਪ੍ਰਦਰਸ਼ਨ ਦੇਖੋ ਮੇਰੇ ਮਿੱਤਰੋ। ਮੋਨੂ ਆ ਮੁੰਡਾ, ਮੋਨੂ ਫੇਰ ਫਲੀ ਦਾ ਮੋਨੂ ਕਰਦਾ ਕਮਾਲ ਵੇਖ ਲੋ। ਫੇਰ ਫਲੀ ਦਾ ਮੋਨੂ ਮੇਰੇ ਮਿੱਤਰੋ ਕਰਦਾ ਕਮਾਲ ਵੇਖ ਲੋ, ਕਰਦਾ ਕਮਾਲ ਵੇਖ ਲੋ। ਲਓ ਸਾਹਮਣੇ ਮੰਜ਼ਿਲ ਵੱਲ ਨੂੰ ਵਧ ਰਿਹਾ, ਪਹਿਲਾ ਜਿਹੜਾ ਰੌਲ ਚੱਲ ਰਿਹਾ ਇਸ ਵੇਲੇ। ਅੜ ਗਿਆ, ਅੜ ਗਿਆ ਮਾਲਕ, ਅੜ ਗਿਆ। ਉਹਦੇ ਪਾਸੇ ਚਾਂਦ ਵਾਲਾ ਟਰੈਕਟਰ ਆ ਕਹਿੰਦੇ। ਉਹ ਤਾੜੀ ਮਾਰ ਦੇ ਇੱਕ ਵਾਰੀ।
ਤੁਹਾਡੇ ਪਿੰਡ ਦਾ ਟਰੈਕਟਰ ਆ। ਲੈ ਵੀ ਮੋਨੂ, ਝੰਡੀ ਡਿੱਗ ਗਈ। ਅੱਧਾ ਕੰਮ ਜਿੱਤ ਲਿਆ ਤੇ ਅੱਧਾ ਜਿੱਤਣ ਕੰਨੀ ਹੋ ਰਹਿੰਦਾ। ਜੇ ਮੋਨੂ ਵੀਰਿਆ ਆਹ ਮੈਚ ਜਿੱਤਦਾ ਤਾਂ ਸ਼ਿਵ ਸ਼ਕਤੀ ਕਮੇਟੀ ਵੱਲੋਂ, ਬੇਰਥਲੀ ਵਾਲੇ ਵੀਰਾਂ ਵੱਲੋਂ ਇਕਵੰਜਾ ਸੌ ਦੇ ਮਾਣ ਹੋਣਗੇ। ਇਕਵੰਜਾ ਸੌ ਦੇ ਨਾਲ ਵੱਡੇ ਮਾਣ ਹੋਣਗੇ। ਸ਼ਿਵ ਸ਼ਕਤੀ ਕਮੇਟੀ ਬੇਰਥਲੀ ਵੱਡਾ ਮਾਣ ਕਰਨਗੇ ਮੇਰੇ ਮਿੱਤਰਾ। ਲਓ ਸਾਹਮਣੇ ਦੇਖੀਏ ਟਰੈਕਟਰ ਅੜਦਾ, ਦੇਖਾ ਦੇਖਾ ਦੇਖ ਨਜ਼ਾਰਾ। ਸੁਖੀ ਆਣ ਕਹਿੰਦੇ ਪੱਟ ਪੱਟ ਕੇ ਕੰਮ ਕਰ ਰਿਹਾ, ਪੱਟ ਪੱਟ ਕੇ ਕੰਮ ਕਰ ਰਿਹਾ। ਲਓ ਸਾਹਮਣੇ ਸ਼ਿਵ ਸ਼ਕਤੀ ਕਮੇਟੀ ਵੱਲੋਂ ਕਹਿੰਦੇ ਇਕਵੰਜਾ ਸੌ ਦੇ ਮਾਣ ਹੋਣੇ ਆ ਜੇ ਮੈਚ ਮੋਨੂ ਜਿੱਤਦਾ। ਲਓ ਸਾਹਮਣੇ ਵਾਧਾ ਜਾਂਦਾ ਮੁੰਡਾ, ਵਾਧਾ ਜਾਂਦਾ ਮੋਨੂ ਮੋਨੂ ਮੋਨੂ, ਸੋਨਾਲੀਕਾ ਸੋਨਾਲੀਕਾ। ਦੂਜੇ ਪਾਸੇ John Deere ਕਾਕਾ ਖੱਬਲ ਪਾਟਾ। ਲਓ ਪ੍ਰਦਰਸ਼ਨ ਕਰ ਰਿਹਾ ਮੁੰਡਾ, ਮੁੰਡਾ ਪ੍ਰਦਰਸ਼ਨ ਕਰ ਰਿਹਾ। ਉਹ ਜਿੱਧਰ ਨੂੰ ਜਾਂਦਾ ਝੰਡਾ ਹੀ ਲਾਈ ਜਾਂਦਾ, ਲੌਕ ਬਣ ਕੇ ਖੜ ਰਿਹਾ। ਫਾਲ ਹੋ ਗਿਆ ਜੀ, ਇੱਕ ਫਾਲ ਹੋ ਗਿਆ ਜੀ।
ਪੱਟ ਦੇ।
ਸੈਂਟਰ ਲੈ ਲਓ ਜੀ, ਸੈਂਟਰ ਲੈ ਲਓ। ਹਾਫ ਕਲੱਚ ਨਹੀਂ ਕਰਨਾ ਬਿਲਕੁਲ। ਇਹਦਾ ਟਰੈਕਟਰ ਸਾਥ ਦੇ ਰਿਹਾ। ਕਲੱਚ ਦੋਨੇ ਵਾਰੀ ਵੇਖਿਆ ਮੈਂ, ਕਲੱਚ ਲੇਟ ਸੀਗਾ ਮੁੰਡੇ ਦਾ। ਚਲੋ ਕੋਈ ਗੱਲ ਨਹੀਂ ਵੀਰੇ, ਮੈਚ ਵੀ ਵਿਚਾਰਾ ਦੂਜਾ ਤੀਜਾ ਹੀ ਖੇਡ ਰਿਹਾ ਇਸ ਵਾਰ, ਪਿਛਲੇ ਸਾਲ ਖੇਡਿਆ ਸੀਗਾ ਇਸ ਵਾਰ। ਆਓ ਭਾ ਓਏ ਗੱਭਰੂਆ, ਸੋਨਾਲੀਕਾ ਅੱਗੇ ਵੱਲ ਲਫਦਾ ਹੀ ਜਾਂਦਾ, ਉਹ ਲਫਦਾ ਹੀ ਜਾਂਦਾ।
ਤਾੜੀਆਂ ਮਾਰਦੇ ਰਹੋ, ਤਾੜੀਆਂ
ਇੱਕ ਵਾਰੀ ਤਾੜੀ ਮਾਰੋ, ਨੇੜੇ ਲੱਗ ਗਿਆ ਕੰਮ।
ਤਾੜੀਆਂ, ਤਾੜੀਆਂ, ਤਾੜੀਆਂ ਵੀ ਬੜੀ ਦੀ ਚਾਹੀਦੀਆਂ।
ਓਏ ਇਕਵੰਜਾ ਸੌ, ਇਕਵੰਜਾ ਸੌ, ਇਕਵੰਜਾ ਸੌ। ਪਰ
ਉਹ ਮੋਨੂ ਮੋਨੂ ਹੋਈ ਪਈ ਏ।
ਲੱਕੀ ਕੀ ਆ, ਫਾਲ ਹੋ ਗਿਆ, ਦੋ ਫਾਲ ਹੋ ਗਏ ਜੀ।
ਨਹੀਂ ਭੈਣ ਜਾਣੇ ਮੈਂ ਕਿਹਾ ਉਹ ਜੱਟ ਵਾਲਾ ਭੈਣ ਚੋਦ ਫੋਨ ਕਰੀ ਜਾਂਦਾ, ਕਹਿੰਦਾ ਆਵਾਂਗੇ ਆਵਾਂਗੇ। ਨਹੀਂ ਸਨੈਪ John Deere ਵਾਲੇ ਜਾ ਭੈਣ। ਹਾਂ। ਨਾ, ਕਰਨਾਟਕ ਤੋਂ ਨੀ ਟਰੈਕਟਰ ਜਿੱਤ ਗਈ।
ਪਿੱਛੇ ਵੱਲ ਨੂੰ ਘੱਟੀ ਜਾਂਦਾ, ਲੌਕ ਲੱਗਦਾ ਜਿੱਥੇ ਖੜਦਾ, ਲੌਕ ਵਾਲੀ ਗੱਲ ਆ। ਮੋਨੂ ਵੀਰ, ਮੋਨੂ ਆ ਕਹਿੰਦੇ ਸਾਡਾ ਭਰਾ ਮੋਨੂ।
ਮੋੜ ਲਿਆ ਤਾਂ ਫਿਰ ਕੀ ਚੱਲ ਜਾਏਗਾ?
ਖਿੱਚ ਓਏ ਗੱਭਰੂਆ ਖਿੱਚ।
ਉਹਨੇ ਫੇਰ ਵੀ ਨਹੀਂ ਆਣਾ।
ਅੜ ਗਿਆ ਮੈਚ, ਅੜ ਗਿਆ। ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ। ਓ ਕੋਈ ਮਿੱਤਰੂ, ਓਏ ਕੋਈ ਮਿੱਤਰੂ ਬਣਾਣਾ ਖਾਣੀ। ਕੁੰਡੀਆਂ ਦੇ ਸਿੰਗ ਫਸ ਗਏ। ਬੜਾ ਜੱਤੇ ਦਾ ਬਾਅਦ ਫੇਰ ਟਰੈਕਟਰ ਅੱਗੇ ਵੱਲ ਨੂੰ ਵੱਧ ਗਿਆ। ਸਿਵ ਸ਼ਕਤੀ ਕਮੇਟੀ ਇਕਵੰਜਾ ਸੌ ਸਿਵ ਸ਼ਕਤੀ ਕਮੇਟੀ ਵੱਲੋਂ।
ਤਾੜੀਆਂ ਮਾਰ ਦੋ ਭਾਈ, ਤਾੜੀਆਂ ਤਾੜੀਆਂ।
ਦੁਬਾਰਾ ਬੋਲ।
ਇਹ ਫਾਉਲ ਹੋਇਆ ਜੀ ਜਾਂ ਪਾਰ ਹੋ ਗਿਆ? ਫਾਉਲ, ਤਿੰਨ ਫਾਉਲ ਹੋ ਗਏ ਜੀ, ਜੇਤੂ ਹੋ ਗਿਆ ਟਰੈਕਟਰ। ਤਿੰਨ ਫਾਉਲ, ਜੇਤੂ ਹੋ ਗਿਆ। ਲੱਕੀ ਲਿਖ ਲਈ ਵੀਰੇ।